ਇਹਦਾ ਜਿਹੜਾ ਜਿਹੜਾ ਚైనా ਦਾ ਘਟ ਭਰੇ ਮੰਦ ਦੇ ਨਾਲ ਦੇਤੇ ਯਾਰ ਕਰ ਲਈਦਾ ਔਰ ਉਹ ਬੜੀ ਤੁਮਤਾ ਉਹਦੇ ਨਾਲ ਇਸ ਜਿਵੇਂ ਮਨਾਉਂਦਾ ਸੀਗਾ ਪਰ ਤੋਂ ਜਾਣ ਤੋਂ ਬਾਅਦ ਵੀ ਸਮਝ ਲੱਗਦਾ ਵੀ ਉਹਦੀ ਰੋਣ ਨੂੰ ਥੋੜੀ ਸ਼ਾਂਤੀ ਮਿਲਦੀ ਹੋਵੇਗੀ ਜਦੋਂ ਉਹਨੂੰ ਯਾਦ ਕਰਦੇ ਠੀਕ ਹੁੰਗੇ ਥੋੜੇ ਸਮੇਂ ਸੀ ਜਿਹੜੇ ਕਿਦੂ ਦੇ ਏਪੀ ਲਾਉਂਚ ਕੀਤੀ ਆ ਕੱਖਾਂ ਜਿਹੜੀ ਕ੍ਰੋਸ ਕਰਕੇ ਉਂ ਤਾਂ ਦੇਖੋ ਜੀ ਆਪਣਾ ਸ਼ੁਰੂ ਤੋਂ ਕੋਕੇ ਸਿੱਧੂ ਉਸੇ ਦੂ ਬਣਾਇਆ ਕਿੰਨਾ ਨੇ ਤੁਹਾਡੇ ਵਰਗੇ ਭੈਣ ਭਰਾਵਾਂ ਦੀ ਫਿਕਰ ਉਹਦੀ ਹੁੰਦਾ ਜਾਂ ਤੱਕ ਉਹ ਨਾਲ ਖੜੇ ਨੇ ਉਹ ਤਾਂ ਆਪਣਾ ਚੱਕਰੀ ਨਹੀਂ ਹੈਗਾ ਵੀ ਟੱਟ ਵੱਧਾ ਤਾਂ ਜਦ ਤੱਕ ਸਮਰਥਨ ਸਾਡੇ ਨਾਲ ਉਹਦੇ ਭੈਣ ਭਰਾਵਾਂ ਤੋਂ ਚਾਹਣ ਵਾਲਿਆਂ ਦਾ ਹੈਗਾ ਅਸੀਂ ਤਾਂ ਕਦੇ ਤੋਂ ਕਰੇ ਫੈਨ ਕਿਹਾ ਹੀ ਨਹੀਂ ਨਾ ਸਿੱਧੂ ਨੇ ਕਿਹਾ ਨਾ ਕਿ ਉਹ ਤਾਂ ਸਾਡਾ ਪਰਿਵਾਰ ਹੈ ਤੇ ਤੁਸੀਂ ਦੇਖਦੇ ਹੋਵੋਗੇ ਬੀਬੀਸੀ ਨੇ ਬੇਸ਼ੱਕ ਉਹ ਪਹਿਲਾ ਸਕਰੀਨਿੰਗ ਕਰਨੀ ਸੀ ਫਿਰ ਉਹਨੇ ਉਹਨੂੰ ਸਿੱਧਾ ਹੀ ਉਹ ਕੋ ਨੂੰ ਪਤਾ ਲੱਗਿਆ ਅਸੀਂ ਕੋਰਟ ਚਲੇ ਗਏ ਆਂ ਨੋਟਾਊਗਾ ਉਸ ਤੋਂ ਪਹਿਲਾਂ ਮੈਂ ਰੀਡ ਨਹੀਂ ਕਰਤੀ ਪਰੰਤੂ ਇਹ ਸਾਰੀ ਚੀਜ਼ ਨੂੰ ਹੁਣ ਬਾਹਰ ਪ੍ਰੈਸ ਦੀ بجائے ਮੈਂ ਸਾਡਾ ਫੈਸਲਾ ਪਰਿਵਾਰਦਰਸ਼ਨੀ ਕੋਰਟ ਦੇ ਗ੍ਰਾਮ ਸਿ ਵਿੱਚ ਕੀ ਕਹੂੰਗੇ ਉਹ ਲੋਕਾਂ ਨੂੰ ਜਿਹੜੇ ਬੈਠ ਕੇ ਤੁਹਾਡੇ ਨਾਲ ਚਾਹਾਂ ਪੀ ਕੇ ਇੰਟਰਵਿਊਆਂ ਕੀਤੀਆਂ ਉਹਨਾਂ ਨੇ ਵੀ ਜਿਹੜੇ ਉਹਦੇ ਵਿੱਚ ਆਪਣੇ ਛੋਟੇ ਸੁਖ ਲੈ ਜਾਂਦੇ ਲਿੰਦਾ ਦਿੱਤੇ ਹੈਗੇ ਬਿਆਨ ਜਾਂ ਫੋਰ ਬਿਲਕੁਲ ਦੇਖੋ ਜਿਹੜੀ ਸਾਡੇ ਪਰਿਵਾਰ ਦੀ ਇੱਕ ਮਰਿਆਦਾ ਹੁੰਦੀ ਹੈ ਹਨਾ ਜਾਪਾ ਜੀ ਦੇ ਨਾਲ ਬਹਿ ਕੇ ਖਾ ਲੈਣੇ ਇੱਕ ਵਾਰੀ ਉਹਦਾ ਆਪਣਾ ਇੱਕ ਧਰਮ ਨਿਭਾਉਣਾ ਹੁੰਦਾ ਉਹ ਇਨਸਾਨੀਅਤ ਦੇ ਉੱਤੇ ਡਿਪੈਂਡ ਕਰਦਾ ਉਹ ਬੰਦਾ ਕਿੰਨਾ ਕਿ ਡੀਪਲੀ ਸੋਚਦਾ ਜਾਂ ਕਿੰਨਾ ਕੋ ਨੂੰ ਹਲਕੇ ਚ ਲੈਂਦਾ ਤਾਂ ਤੋਖੁੰਦਾ ਇਹਨਾਂ ਗੱਲਾਂ ਨੂੰ ਵੇਖ ਕੇ ਕਿ ਜਦੋਂ ਤੁਸੀਂ ਕਿਸੇ ਵੀ ਕਮਰਸ਼ਲ ادارے ਦੇ ਨਾਲ ਕੋਈ ਮਿਲ ਜੁਲ ਕਰਦੇ ਹੋ ਜਾਂ ਕੁਝ ਕਰਦੇ ਹੋ ਯਾ ਤੁਸੀਂ ਥੋੜਾ ਜਆ ਇੰਨੀ ਕਸਮ ਦਰਦੀ ਦਾ ਸਾਡੇ ਨਾਲ ਰੱਖਣੀ ਚਾਹੀਦੀ ਤੁਹਾਨੂੰ ਵੀ ਸਾਨੂੰ ਥੋੜਾ ਜਆ ਭਰੋਸੇ ਕੇ ਲੈ ਲੈਂਦੇ ਹਨਾ ਤਾਂ ਚੰਗਾ ਲੱਗਦਾ ਸਾਫ ਪਰੰਤੂ ਜਿਹੜੇ ਸਾਡੇ ਨਾਲ ਅਸਲ ਵਿਰੋਧਮਾਹਤ ਨਾਲ ਜੁੜੇ ਹੋਏ ਲਈ ਉਹਨਾਂ ਨੇ ਸਾਰੇ ਪੱਤਰਕਾਰਾਂ ਨੇ ਮੈਂ ਹੁਣ ਤੁਹਾਡੇ ਕੋਲ ਜੇ ਨਾਮ ਲਵਾਂ ਕਾਫੀ ਲੰਬੀ ਲਿਸਟ ਹੋ ਜੂਗੀ ਬੜਿਆਂ ਪੁਰੇ ਬਿਚੀ ਉਹਨਾਂ ਨੇ ਬੜਿਆ ਉਹਨਾਂ ਨੇ ਮੇਰਾ ਬੋਲਿਆ ਹੋਇਆ ਮੈਟਰ ਵੀ ਲੈਣ ਦੀ ਕੋਸ਼ਿਸ਼ ਕੀਤੀ ਪਰੰਪੂ ਉਹਨੇ ਨਹੀਂ ਦਿੱਤਾ ਜਿਹੜੇ ਪੱਤਰਕਾਰ ਮੇਰੇ ਨਾਲ ਸੰਪਰਕ ਨੇ ਮੇਰੇ ਕੋਲ ਆਉਂਦੇ ਜਾਂਦੇ ਆ ਉਹਨਾਂ ਨੂੰ ਪਤਾ ਹੈ ਕਿ ਅਸੀਂ ਕੀ ਚਾਹੁੰਦੇ ਆ ਤਾਂ ਉਹਨਾਂ ਨੇ ਸਾਥ ਵੀ ਦਿੱਤਾ ਹਾਂ ਕੁਝ ਆਪਣੇ ਤੋਂ ਵਾਅਦਾ ਖਲਾਫੀ ਵੀ ਕੀਤੀ ਹੈ ਜਿਹੜੇ ਗਏ ਵੀ ਨਿਰਵਾਸ ਸਿੱਧੂ ਨੇ ਜੂਠ ਦੀ ਗੱਲ ਕੀਤੀ ਹੈ ਵੀ 2000 ਜੂਠ ਨੇ ਤੇ ਇਹ ਤੁਹਾਨੂੰ ਲੱਗਦਾ ਵੀ ਉਹੀ ਨੇ ਜਿਹੜੇ ਬੀਬੀ ਜੀ ਦੇ ਉੱਤੇ ਬੈਠੇ ਬੋਲ ਰਹੇ ਨੇ ਉਹਨਾਂ ਦੇ ਜ਼ਿਕਰ ਕਰ ਰਹੇ ਸੀ ਤੂੰ ਬਿਹਤਰ ਹੁੰਦਾ ਜੇ ਸਿੱਧੂ ਹੁੰਦਾ ਤਾਂ ਸ਼ਾਇਦ ਹੋਰ ਵਧੀਆ ਕਲੀਅਰ ਕਰ ਦੇਣਾ ਸੀ ਪਰੰਤੂ ਐ ਜਦੋਂ ਮੈਂ ਸਮਝੇ ਦਿੱਕਤਾਂ ਜੋ ਮੈਨੂੰ ਦਿੱਖਤ ਆਉਂਦੀਆਂ ਨੇ ਤੁਸੀਂ ਸੱਚ ਜਾਣਿਓ ਜੋ ਸਿੱਧੂ ਦੀ ਹਾਲਤ ਸੀ ਨਾ ਮੇਰੀ ਉਸ ਤੋਂ ਵੀ ਬੱਤਰ ਕਰਤੀ ਨਾ ਲੋਕਾਂ ਨੇ ਆਹੀ ਦਬਾਅ ਉਹਦੇ ਉੱਤੇ ਸੀ ਨਹੀਂ ਉਹ ਸੁਨਾ ਪੈਸਾ ਕਮਾਉਂਦਾ ਸੀ ਅੱਛਾ ਉਹਦਾ ਪਰਿਵਾਰ ਸੀ ਮਾਪੇ ਸੀ ਮਨ ਸਭ ਕੁਝ ਸਾਰਾ ਕੁਝ ਵਧੀਆ ਸੀ ਪਰੰਤੂ ਫਿਰ ਵੀ ਉਹਦੇ ਦਿਮਾਗ ਤੇ ਕਿੰਨਾ ਵਜਨ ਇਹਨਾਂ ਲੋਕਾਂ ਨੇ ਪਾਇਆ ਹੋਇਆ ਸੀ ਕਿ ਜਿਹਨੇ ਸਟ੍ਰਾਈਕ ਮਾਰਤੀ ਕਿ ਜਿਹਨੂੰ ਉਹ ਕਰਤਾ ਕਿ ਜਿਹਨੂੰ ਬਰਖਾਸਤ ਕੀਤੀ ਉਹਨੂੰ ਕਿਸੇ ਗੁਰੂ ਘਰ ਵੀ ਮੱਥਾ ਟੇਕਣ ਹੀ ਨਹੀਂ ਦਿੰਦੇ ਸੀ ਉਸ ਸਮੇਂ ਵੀ ਉਹਦੇ ਕੋਈ ਪਰਚਾ ਵਾਟਾ ਉਹ ਚਲਾ ਗਿਆ ਹੁਣ ਸਿੱਧੂ ਚੰਗਾ ਹੋ ਗਿਆ ਹੁਣ ਉਹਦਾ ਪਿਓ ਮਾਰਾ ਹੋ ਗਿਆ ਹੁਣ ਹੋ ਸਕਦਾ ਕੱਲ ਨੂੰ ਤਾਂ ਤੁਸੀਂ ਪਰਵਾਹ ਨਾ ਕਰੋ ਉਸ ਗੱਲ ਦੀ ਦੇਖੋ ਸਾਡਾ ਕੋਈ ਵੀ ਦਿਨ ਹੁੰਦਾ ਚਾਹੇ 11 ਜੂਨ ਆ ਚਾਹੇ ਵਰਸੀਆ ਦਿਨ ਹੈ ਉਦੋਂ ਪ੍ਰਭਾਵਿਤ ਕਰਨ ਦੀ ਕੋਈ ਨਾ ਕੋਈ ਪ੍ਰੋਗਰਾਮ ਮਿਥਾਇਆ ਜਾਂਦਾ ਚਾਹੇ ਕੋਈ ਸਰਕਾਰ ਮਿਥਲੇ ਚਾਹੇ ਕੋਈ ਅਧਾਰਾ ਮਿਥਲੇ ਅੱਜ 11 ਜੂਨ ਸੀ ਉਹਨੂੰ ਪਤਾ ਸੀ 11 ਜੂਨ ਦੇ ਤੁਸੀਂ ਲਈ ਕਰਨੀ ਰੋਦੇ ਵਿੱਚ ਡਾਕੂਮੈਂਟਰੀ ਆ ਧੋਕਦਾ ਤੁਸੀਂ ਲੋਕ ਤੇ ਤਾਂ ਸਿੱਧੂ ਦੀ ਨੂੰ ਕਿਸੇ ਤਰੀਕੇ ਨਾਲ ਪ੍ਰਭਾਵਿਤ ਨਹੀਂ ਕਰ ਸਕਦੇ ਸ਼ਰੀਰਕ ਤੌਰ ਤੇ ਮਰਿਆ ਪਰੰਤੂ ਅੱਜ ਵੀ ਜਿੰਦਾ ਹੈ